ਭਲੀਏ ਲੋਕੇ, ਤੈਨੂੰ ਮੈਂ ਕੀ ਕਵਾਂ? ਖਲੋਤਾ ਤੇ ਤੇਤੋਂ ਜਾਂਦਾ ਨਹੀਂ ਹੈ। ਹਾਂ ਨਾ, ਮੇਰੇ ਕੋਲ ਦਸ ਕੁ ਰੁਪਈਏ ਹੈਗੇ ਆ, ਮੈਂ ਆਪੇ ਬਾਹਰੋਂ ਖਾ ਲੂੰ।
ਸਿਮਰਨ, ਮੈਂ ਹੁਣ ਚੱਲਾਂ ਤੇ ਤੂੰ ਆਪਣੇ ਹਿਸਾਬ ਨਾਲ ਗੱਲ ਕਰ ਲਈ। ਜੇ ਮੈਂ ਕਿਹਾ ਨਾ ਤਾਂ ਆਖਣਾ ਇਹਦੀ ਸੱਸ ਆਪ ਹੀ ਬੋਲਣ ਡਈ ਆ। ਇਸ ਕਰਕੇ ਬਹੁ ਸਾਂਭ ਲਈ ਹੁਣ ਤੂੰ, ਠੀਕ ਹੈ? ਸਮਝਾ ਦੀ ਉਹਨੂੰ ਜਰਾ ਚੰਗੀ ਤਰ੍ਹਾਂ।
ਕਿਰਨ, ਦੋ ਘੜੀਆਂ ਪੁੱਤਰ ਆ ਵੀ ਲੰਮੇ ਪੈ ਜਾ ਹੁਣ, ਮੈਂ ਤੇਰੀ ਸੱਸ ਦੀ ਗੱਲ ਸੁਣ ਕੇ ਆਨੀ ਆ।
ਹਾਂਜੀ ਮਾਸੀ ਜੀ।
ਹਾਂਜੀ ਭੈਣ ਜੀ, ਮੈਨੂੰ ਬੁਲਾਇਆ ਸੀ?
ਹਾਂ ਹਾਂ, ਬਹਿ ਜਾਓ, ਬਹਿ ਜਾਓ, ਬਹਿ ਜਾਓ।
ਹਾਂਜੀ ਹਾਂਜੀ। ਭੈਣ ਜੀ ਕਿੱਥੇ ਗਏ?
ਘਰ ਦੇ ਸੌ ਕੰਮ ਹੁੰਦੇ ਨੇ, ਕੀ ਕਰੇ ਵਿਚਾਰੀ? ਸਾਰੇ ਕੰਮ ਕਰਨੇ ਤੇ ਉਹਨੇ ਹੀ ਨੇ, ਹੋਰ ਕੌਣ ਬੈਠਾ ਕਰਨ ਵਾਲਾ?
ਹਾਂ, ਵੱਡੇ ਬੰਦੇ ਕਰਨੇ ਹੀ ਪੈਂਦੇ ਆ।
ਹਾਂ ਬਿਲਕੁਲ ਬਿਲਕੁਲ। ਅੱਛਾ ਮੇਰੀ ਗੱਲ ਸੁਣੋ, ਉਹ ਨਾ ਭੈਣ ਜੀ ਵਿਚਾਰੇ ਸ਼ਰਮ ਦੇ ਮਾਰੇ ਤੁਹਾਡੇ ਕੋਲ ਪੁੱਛ ਨਹੀਂ ਸਕਦੇ ਪਏ, ਤੇ ਮੈਨੂੰ ਕਹਿੰਦੇ ਸਨ ਸਿਮਰਨ ਜਰਾ ਤੂੰ ਹੀ ਪੁੱਛਦੀ। ਤੇ ਉਹ ਪੰਜੀਰੀ ਦਾ ਕੀ ਸੋਚਿਆ ਜੀ?
ਪੰਜੀਰੀ ਦਾ ਤੇ ਸੋਚਣਾ ਕੀ ਹੈ ਭੈਣ ਜੀ, ਲੈ ਉਹ ਸਮਾਨ ਤੇ ਮੈਂ ਬਣਾ ਦਿੰਦੀ ਆ।
ਤੁਸੀਂ ਬਣਾ ਦੇਣੀ? ਕਿਉਂ, ਸਾਨੂੰ ਜਾਚ ਕੋਈ ਨਹੀਂ ਬਣਾਉਂਦੀ? ਪੰਜੀਰੀ ਤੇ ਸਾਨੂੰ ਵੀ ਬਣਾਉਣੀ ਆਉਂਦੀ, ਪਰ ਭੈਣ ਜੀ ਤੁਸੀਂ ਮੇਰੀ ਗੱਲ ਸਮਝੋ, ਪਹਿਲੇ ਬੱਚੇ ਦੀ ਪੰਜੀਰੀ, ਭਾਂਡਾ ਜਿਹਨੂੰ ਤੁਸੀਂ ਕਹਿੰਦੇ ਹੋ, ਉਹ ਸਾਰਾ ਪੇਕਿਓਂ ਆਉਂਦਾ।
ਨਹੀਂ। ਤਾਂ ਅੱਛਾ।
ਹਾਂ, ਤੇ ਫਿਰ ਹੁਣ ਅੱਗੋਂ ਤੁਸੀਂ ਸਮਝਦਾਰ ਹੀ ਹੋ, ਸਿਆਣੇ ਹੀ ਹੋ, ਵੀ ਪੰਜੀਰੀ ਤੇ ਤੁਸੀਂ ਹੀ ਬਣਾ ਕੇ ਦੇਣੀ ਹੈ। ਨਾਲ ਮੇਰੀ ਗੱਲ ਸੁਣੋ, ਥੋੜ੍ਹੀ ਬਹੁਤੀ ਪੰਜੀਰੀ ਕਿੱਲੋ ਦੋ ਕਿੱਲੋ ਨਾ ਹੋਵੇ, ਘੱਟ ਤੋਂ ਘੱਟ ਪੀਪਾ ਡੇਢ ਪੀਪਾ, ਚਲ ਦੋ ਹੀ ਲਾ ਲਓ। ਆਂਢ ਗੁਆਂਢ ਵੀ ਤੇ ਭੈਣ ਜੀ ਨੇ, ਭੈਣ ਜੀ ਦਾ ਤੇ ਵਰਤਨ ਵਰਤਾਨ ਹੀ ਬੜਾ ਏ, ਦੂਰ ਦੂਰ ਤੱਕ ਆਂਢ ਗੁਆਂਢ ਵੀ ਦਿੰਦੇ ਨੇ ਉਹ ਤੇ, ਫਿਰ ਉਹਨਾਂ ਨੇ ਵੰਡਣੀ ਵੀ ਹੈ। ਅੱਗੋਂ ਸਰਦੀ ਆਉਂਦੀ ਪਈ, ਕਿਰਨ ਨੇ ਵੀ ਖਾ ਖਾਣੀ ਤਾਂ ਤੁਹਾਡੀ ਧੀ ਨਹੀਂ ਹੈ, ਉਹ ਤੇ ਵਿਚਾਰੀ ਆਪ ਸ਼ੂਗਰ ਦੀ ਮਰੀਜ਼ ਹੈ, ਉਹਨੇ ਕੀ ਕਿੱਥੇ ਖਾਣੀ ਜੀ? ਖਾਣੀ ਤੇ ਉਹਨੇ ਹੀ, ਕਿਰਨ ਨੇ ਖਾ ਲਈ ਜਾਂ ਗੋਲਡੀ ਨੇ ਖਾ ਲਈ।
ਭੈਣ ਜੀ, ਮੈਂ ਤੁਹਾਨੂੰ ਪਹਿਲੇ ਵੀ ਕਿਹਾ ਸੀ।
ਕੀ ਕਿਹਾ ਸੱਜ?
ਮੇਰਾ ਆਦਮੀ ਸਿਰ ਤੇ ਨਹੀਂ ਹੈਗਾ। ਮਾਸੀ ਵੀ ਵੈਸੇ ਮਾਂ ਦੇ ਬਰਾਬਰ ਹੀ ਹੁੰਦੀ ਹੈ, ਪਰ ਮੈਂ ਇੰਨੀ ਜੋਗੀ ਨਹੀਂ ਹੈਗੀ। ਤੁਸੀਂ ਦੋ ਪੀਪੇ ਪੰਜੀਰੀ ਕਹਿ ਤੀ, ਮੈਂ ਨਹੀਂ ਕਰ ਸਕਦੀ ਇੰਨਾ।
ਤੇ ਚਲੋ ਭੈਣ ਜੀ, ਦੋ ਪੀਪੇ ਨਾ ਸਹੀ, ਚਲੋ ਮਾਸੀ ਹੋਣ ਦੇ ਨਾਤੇ ਇੱਕ ਪੀਪਾ ਹੀ ਸਹੀ। ਨਾਲ ਮੇਰੀ ਗੱਲ ਸੁਣੋ, ਸਿਆਣੇ ਬੰਦੇ ਨੂੰ ਹੁਣ ਕੀ ਕਹਿਣਾ, ਸਭ ਕੁਝ ਪਤਾ ਹੀ ਹੁੰਦਾ।
ਭੈਣ ਜੀ, ਵੱਧ ਤੋਂ ਵੱਧ ਮੈਂ ਤੁਹਾਨੂੰ ਪੰਜ ਸੌ ਰੁਪਈਆ ਦੇ ਦਿੰਦੀ ਹਾਂ ਤੇ ਤੁਸੀਂ ਉਹਦੇ 'ਚ ਬਣਾ ਲਓ ਪੰਜੀਰੀ।
ਭੈਣ ਜੀ, ਕਿਹੜੀ ਸਦੀ 'ਚ ਰਹਿੰਦੇ ਪਏ ਹੋ? ਬਦਾਮਾਂ ਦਾ ਭਾਅ ਪਤਾ ਜੀ ਬਾਹਰ ਕੀ ਜੇ? ਸਾਢੇ ਅੱਠ ਸੌ ਰੁਪਏ ਕਿੱਲੋ, ਤੇ ਪੰਜ ਸੌ 'ਚ ਕੀ ਆਣਾ ਜੇ? ਤੇ ਦੇਸੀ ਘਿਓ ਹਜ਼ਾਰ ਰੁਪਏ ਕਿੱਲੋ, ਘਰ ਦਾ ਬਣਿਆ ਲਵੋ ਤੇ। ਜੇ ਡੱਬਿਆਂ ਡੁੱਬਿਆਂ ਵਾਲਾ ਲਵੋ ਤੇ ਸੱਤ ਸੌ ਰੁਪਈਆ ਮਿਲ ਜਾਏਗਾ, ਸਾਢੇ ਸੱਤ ਸੌ ਮਿਲ ਜਾਏਗਾ। ਤੇ ਪੰਜ ਸੌ 'ਚ ਕੀ ਆਣਾ ਜੀ? ਪੰਜ ਸੌ ਦੇ ਵਿੱਚ ਬੂਰਾ ਖੰਡ ਹੀ ਪੈ ਜਾਣੀ ਜੇ। ਤੇ ਇਹ ਤੇ ਤੁਹਾਨੂੰ ਤਕਲੀਫ ਕਰਨੀ ਪੈਣੀ ਜੇ। ਉਹ ਤੇ ਵੇਖੋ ਤੁਹਾਨੂੰ ਕਹਿਣੋਂ ਰਹੀ, ਇਹ ਤੁਹਾਨੂੰ ਚੰਗੀ ਸਮਝੋ ਮਾੜੀ ਸਮਝੋ, ਇੰਨਾ ਕੁ ਤੇ ਤੁਹਾਨੂੰ ਕਰਨਾ ਹੀ ਪੈਣਾ ਜੀ। ਇਹ ਤੇ ਹੁਣ ਮਾਸੀਆਂ ਵੀ ਮਾਵਾਂ, ਤੁਸੀਂ ਆਪੇ ਕਹਿੰਦੇ ਹੋ ਮਾਸੀਆਂ ਵੀ ਮਾਵਾਂ ਬਰਾਬਰ ਹੀ ਹੁੰਦੀਆਂ ਨੇ। ਫਿਰ ਹੁਣ ਬਸ ਹੱਥ ਨਾ ਜੋੜੋ ਤੇ ਵੇਖੋ ਕੋਈ ਹੀਲਾ ਵਸੀਲਾ ਬਣਦਾ ਜੀ ਤੇ, ਕਿਉਂਕਿ ਹੁਣ ਤੁਹਾਨੂੰ ਵੀ ਇੱਥੇ ਰਹਿੰਦਿਆਂ ਵੇਖੋ ਮਹੀਨਾ ਤੇ ਹੋ ਹੀ ਗਿਆ ਜੀ, ਹੈ ਨਾ? ਦੇਖੋ ਤੁਹਾਡਾ ਵੀ ਘਰ ਪਰਿਵਾਰ ਹੈ, ਤੁਸੀਂ ਵੀ ਘਰ ਜਾਣਾ। ਹੁਣ ਇੱਥੇ ਦੋ ਲੋਗੇ ਤੇ ਵਾਪਸ ਜਾਓਗੇ, ਸਦਾ ਤੇ ਇੱਥੇ ਬਹਿ ਨਹੀਂ ਰਹਿਣਾ, ਜਾਣਾ ਹੀ ਹੈ ਵਾਪਸ ਤੇ ਆਪਣੇ ਘਰਾਂ ਨੂੰ। ਨਾਲ ਧੀਆਂ ਦੇ ਬੂਹੇ ਤੇ ਬੈਠੇ ਤੇ ਵੈਸੇ ਹੀ ਬੰਦਾ ਚੰਗਾ ਹੀ ਨਹੀਂ ਲੱਗਦਾ ਹੈਗਾ। ਕੁੜਮਾਂ ਦੇ ਘਰ ਤੇ ਵੈਸੇ ਵੀ ਕਹਿੰਦੇ ਨੇ ਆਪ ਨੂੰ ਸ਼ਰਮ ਆਉਂਦੀ ਹੈ ਬੈਠਿਆਂ। ਜੇ ਕਹਿੰਦੇ ਨੇ ਕੁੜਮਾਂ ਘਰੋਂ ਤੇ ਕੱਪ ਦਾ ਚਾਹ ਵੀ ਨਾ ਫੜ ਕੇ ਪੀਣ ਲੱਗੇ ਡਰ ਲੱਗਦਾ। ਤੇ ਇਸ ਕਰਕੇ ਫਿਰ ਹੁਣ ਤੁਸੀਂ ਦੇਖੋ ਵੀ ਕਦੋਂ ਦੇਣੀ ਜੀ ਤੇ ਕਦੋਂ ਕਰਨੀ ਜੀ।
ਭੈਣ ਜੀ, ਪੰਜੀਰੀ ਦੇਣੀ ਜ਼ਰੂਰੀ ਹੈ?
ਬਿਲਕੁਲ ਜ਼ਰੂਰੀ ਹੈ, ਜਿਹੜਾ ਕੰਮ ਜ਼ਰੂਰੀ ਹੈ ਤੇ ਜ਼ਰੂਰੀ ਹੈ ਜੀ, ਕਰਨਾ ਪੈਂਦਾ ਹੀ ਹੈ, ਕੀ ਕਰੀਏ? ਇਹ ਹੁਣ ਤੁਸੀਂ ਸੋਚਣਾ ਜੀ, ਮੈਂ ਤੇ ਤੁਹਾਨੂੰ ਦੱਸਤਾ ਜੇ ਵੀ ਜ਼ਰੂਰੀ ਜੀ।
ਚਲੋ ਕੋਈ ਨਹੀਂ, ਮੈਂ ਪੂਜਾ ਨਾਲ ਸੋਚ ਵਿਚਾਰ ਕਰਕੇ ਦੱਸਾਂਗੀ ਤੁਹਾਨੂੰ।
ਹਾਂ ਬਿਲਕੁਲ ਬਿਲਕੁਲ, ਕਰੋ ਕਰੋ ਕਰੋ, ਟਾਈਮ ਨਾਲ ਹੀ ਕਰ ਲਿਆ ਜੇ ਫੋਨ ਉਹਨੂੰ ਵਿਚਾਰੀ ਨੂੰ।
ਠੀਕ।
ਹਾਂ।
ਹਾਂ, ਆ ਕੀ ਹੋ ਰਿਹਾ ਬਈ? ਪਤਾ ਨਹੀਂ ਚੱਲਣ ਡਿਆ। ਇਹ ਦੁਨੀਆ ਤੇ ਕੀ ਹੋ ਜਾਂਦਾ? ਇਹ ਤਾਂ ਰੱਬ ਹੀ ਬਚਾਊ ਮੈਨੂੰ। ਉਫ, ਕਮਾਲ ਹੋ ਗਈ ਹੈ ਯਾਰ।
ਹਾਂਜੀ, ਅਖਬਾਰ ਪੜ੍ਹਦੇ ਪਏ ਜੇ?
ਕੀ ਪੜ੍ਹਨੀ ਸਰਜੀਤ ਕੌਰ ਅਖਬਾਰ, ਬਸ ਅਖਬਾਰ 'ਚ ਤੇ ਐਵੇਂ ਹੀ ਆ।
ਕਿਉਂ, ਕੀ ਹੋਇਆ ਅਖਬਾਰ?
ਗੱਲ ਸੁਣੋ, ਆ ਸਵੇਰ ਦੇ ਭੁੱਖੇ ਭਾਣੇ ਬੈਠੇ ਆ, ਨਾ ਕੋਈ ਚਾਹ ਨਾ ਪਾਣੀ ਨਾ ਕੋਈ ਰੋਟੀ।
ਹਾਂਜੀ।
ਜਾ ਜਾ ਕੇ ਕੁੜੀ ਨੂੰ ਕਹਿ ਕੇ ਰਸੋਈ 'ਚ ਕੋਈ ਰੋਟੀ ਪਾਣੀ ਲੈ ਕੇ ਆਵੇ।
ਮੈਂ ਤੇ ਨਹੀਂ ਜੇ ਕਹਿਣਾ ਕੁੜੀ ਨੂੰ, ਉਹਨੂੰ ਇੱਕ ਕਵਾਂ ਨਾ ਤੇ ਉਹ ਦਾਦਾ ਜਵਾਬ ਮੈਨੂੰ ਦਿੰਦੀ ਏ, ਤੇ ਆਪੇ ਹੀ ਕਹਿ ਲਓ।
ਉਹਨਾਂ ਨੂੰ ਅੱਜ ਪੁੱਛ ਹੀ ਲਵਾਂ ਜਰਾ। ਕੀ ਜਵਾਬ ਦੇਣ ਡਈ ਤੁਹਾਨੂੰ ਮੈਂ? ਸਵੇਰ ਦੀ ਅਖਬਾਰ ਫੜੀ ਹੋਈ ਜੇ ਤੇ ਘਰ ਦਾ ਵੀ ਕੁਝ ਸੋਚ ਲਓ।
ਕੁੜੀਏ, ਆ ਬਹੁਤੀ ਜ਼ਬਾਨ ਨਾ ਚਲਾ। ਹੈ ਸਵੇਰ ਦਾ ਹੀ ਕੋਈ ਰੋਟੀ ਦੀ ਫੰਡ ਨਹੀਂ ਖਾਦਾ ਤੇ ਤੂੰ ਰਮਾਨ ਨਾਲ ਰਸੋਈ 'ਚ ਲੱਗੀ ਆ।
ਕੰਮ ਹੀ ਕਰਨ ਡਈ ਘਰ ਦਾ, ਤੁਹਾਡੇ ਵਕਨ ਵਿਹਲੇ ਬੈਠੇ ਅਖਬਾਰਾਂ ਨਹੀਂ ਪੜਨ ਡਈ। ਜਦੋਂ ਹੁੰਦਾ ਚੈ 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 ਦੋਨਾਂ ਜੀਆਂ ਨੇ ਲਾਈ ਹੁੰਦੀ ਜੇ, ਸਿਰ ਖਾ ਗਏ ਹੋ ਮੇਰਾ।
ਆਹੋ, ਅਸੀਂ ਤੁਹਾਨੂੰ ਵੱਡੇ ਵਾਰ ਤੁਹਾਡਾ ਸਿਰ ਹੀ ਖਾਣਾ ਏ। ਸਾਰੀ ਉਮਰ ਆਪਣੇ ਪੁੱਤ ਨੂੰ ਪਾਲ ਕੇ ਜਵਾਨ ਕੀਤਾ, ਵਿਆਹਿਆ ਹੈ, ਹੁਣ ਅਸੀਂ ਰੋਟੀ ਸੁੱਖ ਆਉਂਦਾ ਸਾਨੂੰ ਮੌਕਾ ਆਇਆ ਤੇ ਤੁਸੀਂ ਗੱਲਾਂ ਕਰਦੇ ਜੇ।
ਤੇ ਸਾਨ ਕੀਤਾ ਜੇ, ਸਾਰੇ ਦੁਨੀਆ ਦੇ ਮਾਪਿਓ ਬੱਚਿਆਂ ਨੂੰ ਏਦਾਂ ਹੀ ਪਾਲਦੇ ਆ ਤੇ ਮੈਂ ਵੀ ਏਦਾਂ ਹੀ ਪਾਲਣ ਡਈ ਆ।
ਹੂੰ।
ਬਸ ਧੋਣ ਹੀ ਹਿਲਾਣੀ ਆਂਦੀ ਤੇ ਹੂੰ ਹੂੰ ਕਰਨਾ ਆਂਦਾ ਵਾ। ਸਮਝਾ ਚਾਹੀ ਕੁਛ ਇਹਨੂੰ ਕੋਲੋਂ ਬਹਿ ਕੇ।
ਆ ਹੈ ਨਹੀਂ, ਹੋਰ ਕੀ ਕਹਿਣ ਦੇ ਨੀ ਤੈਨੂੰ? ਮਾੜਾ ਕਹਿਣ ਦੇ ਨੇ ਤੈਨੂੰ?
ਤੁਸੀਂ ਦੋਨੇ ਜਾਣੇ ਨਾ ਇੱਕੋ ਥਾਲੀ ਦੇ ਚੱਟੇ ਵੱਟੇ ਜੇ।
ਅੱਛਾ।
ਖਾਣ ਵੇਲੇ ਜੋ ਮਰਜ਼ੀ ਦੇ ਚਬੜ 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 ਖਾ ਲੈਣਾ ਵਾ।
ਤੇ ਖਾਣਾ ਨਹੀਂ, ਢਿੱਡ ਕੋਈ ਪਿੱਛੇ ਸੁੱਟ ਆਈਏ?
ਤੇ ਸੁੱਟਿਆ ਫਿਰ ਪਿੱਛੇ ਹੀ ਸੁੱਟਿਆ।
ਅੱਛਾ, ਵਾਹ ਨੀ ਕੱਲ ਦੀ ਜੰਮੀ ਆਈ, ਸਾਨੂੰ ਮੱਤਾਂ ਦੇਣ ਆ ਗਈ ਹੈ।
ਮੱਤਾਂ ਦੇਣ ਆ ਗਈ ਆ, ਮੱਤ ਮੈਨੂੰ ਬੜੀ ਆ।
ਆ ਜੇ ਮੱਤ ਹੋਵੇ ਤੇ ਇੱਥੇ ਤੱਕ ਬੋਲੇ।
ਤੇ ਕਿੱਦਾਂ ਬੋਲਾਂ?
ਹੈ ਵੱਡਿਆ ਕੇ ਇੰਜ ਬੋਲੀ ਜਾਂਦਾ?
ਤੇ ਕਿੰਜ ਬੋਲੀਦਾ?
ਕਿੰਜ ਬੋਲੀ ਦਾ ਤੈਨੂੰ ਕੋਈ ਪਤਾ ਨਹੀਂ ਲੱਗਦਾ।
ਸਾਰਾ ਪਤਾ ਤੁਹਾਨੂੰ ਦੋਨਾਂ ਜੀਆਂ ਨੂੰ ਰਹਿ ਗਿਆ, ਸਾਨੂੰ ਤਾਂ ਕੁਝ ਪਤਾ ਹੀ ਨਹੀਂ।
ਜਾ ਧੀਏ ਜਾ, ਤੇਰੇ ਅੱਗੇ ਹੱਥ ਜੋੜੇ।
ਮੇਰੇ ਕੀ ਕਾਹਦੇ ਹੱਥ ਜੋੜਨੇ ਆ? ਰੱਬ ਅੱਗੇ ਹੱਥ ਜੋੜੋ, ਕੋਈ ਕੰਮਕਾਰ ਵੀ ਕਰ ਲੋ। ਵਿਹਲੇ ਬਹਿ ਕੇ ਕੁਰਸੀਆਂ ਤੇ ਬਸ ਸੱਜ ਵੱਜ ਕੇ ਦੋਨੇ ਜੀ ਬਹਿ ਜਾਂਦੇ ਹੋ ਤੇ ਖਾਂਦੇ ਪੀਂਦੇ ਰਹਿੰਦੇ ਹੋ। ਕੋਈ ਕੰਮ ਕਰੋ।
ਪੁੱਤਰ, ਇਹਨਾਂ ਨੂੰ ਕੰਮ ਤੋਂ ਜਵਾਬ ਹੋ ਗਿਆ ਹੈ।
ਜਵਾਬ?
ਆਹੋ।
ਜਵਾਬ ਤੇ ਆਪੇ ਹੀ ਹੋਣਾ ਵਾ, ਇੰਨੀ ਤੇ ਜ਼ੁਬਾਨ ਚਲਾਉਂਦੇ ਆ। ਜਿਹੜੇ ਕੰਮ ਕਰਦੇ ਆ ਨਾ ਨੀਮੀ ਨਾਲ ਕਰਦੇ ਆ, ਉੱਥੇ ਆਪਣਾ ਰਾਜ ਨਹੀਂ ਚੱਲਦਾ। ਸਹੀ ਸਾਰੇ ਜਾਣ ਤੇ ਕੰਮ ਕਰਕੇ ਘਰ ਆਣ, ਚੌਵੀ ਘੰਟੇ ਅਖਬਾਰ ਪੜ੍ਹੀ। ਬਸ ਇੰਨਾ ਪਤਾ ਕਿ ਨੂੰਹ ਨਾਲ ਮੈਂ ਅੱਡਾ ਲਾਈ ਰੱਖਾਂ, ਲਾਈ ਰੱਖਾਂ, ਲਾਈ ਰੱਖਾਂ। ਸਵੇਰੇ ਜਾਓ ਤੇ ਸ਼ਾਮੀ ਘਰ ਆਓ ਆਰਾਮ ਨਾਲ।
ਧੀਏ, ਜ਼ਬਾਨ ਕਰਕੇ ਨਹੀਂ, ਹੁਣ ਮੈਨੂੰ ਫੈਕਟਰੀ ਵਾਲੇ ਆਂਦੇ ਆ, ਤੇਰੇ ਤੋਂ ਹੁਣ ਕੰਮ ਨਹੀਂ ਹੁੰਦਾ, ਤੇਰੀ ਉਮਰ ਜ਼ਿਆਦੀ ਹੋ ਗਈ ਆ, ਤੂੰ ਹੁਣ ਆਪਣੇ ਘਰ ਨਾ ਆਰਾਮ ਨਾਲ ਜਾ ਕੇ ਬਹਿ ਤੇ ਵਾਹਿਗੁਰੂ ਵਾਹਿਗੁਰੂ ਕਰ।
ਤੇ ਫੈਕਟਰੀ ਵਾਲੇ ਤੁਹਾਨੂੰ ਐ ਨਹੀਂ ਕਹਿੰਦੇ ਕਿ ਤੇਰੀ ਜ਼ੁਬਾਨ ਬੜੀ ਹੈ ਤਦ ਤੁਹਾਡੇ ਕੋਲ ਕੰਮ ਨਹੀਂ ਹੁੰਦਾ? ਜਾਂ ਜ਼ੁਬਾਨ ਚਲਾ ਲਓ ਤੇ ਜਾਂ ਘਰ ਦਾ ਕੰਮ ਕਰ ਲਓ, ਇੱਕੋ ਕੰਮ ਹੀ ਹੋਣਾ ਜੇ।
ਵਾਹ, ਮੈਂ ਇਹੋ ਹੀ ਰੱਬ ਅੱਗੇ ਅਰਦਾਸ ਕਰਦਾ ਕਿ ਰੱਬਾ ਕਿਤੇ ਸਾਡੀ ਵੀ ਧੀ ਹੁੰਦੀ ਤੇ ਅਸੀਂ ਵੀ ਸਾਰਾ ਦੁੱਖ ਨੂੰ ਦੱਸਦੇ। ਇਹਨੂੰ ਤਾਂ ਅਸੀਂ ਆਪਣੀ ਧੀ ਬਣਾਇਆ ਸੀ, ਪਰ ਇਹ ਸਾਡੀ ਧੀ ਬਣੀ ਨਹੀਂ।
ਧੀ ਨਹੀਂ ਬਣੀ ਤਦੇ ਤਾਂ ਰੱਬ ਨੇ ਧੀ ਦਿੱਤੀ ਨਹੀਂ। ਧੀ ਹੁੰਦੀ ਸ਼ੁਰੂ ਤੋਂ ਜੋ ਆਈ ਤੁਹਾਡੀ ਘਸੀਟਾ ਘਸੀਟੀ ਘਸੀਟਾ ਘਸੀਟੀ ਲੱਗੀ। ਸ਼ੁਰੂ ਤੋਂ ਕਿਹੜਾ ਕੰਮ ਕੀਤਾ ਜੇ? ਪਹਿਲੇ ਦਿਨ ਤਾਂ ਵਿਹਲੇ ਬੈਠੇ ਰਹਿੰਦੇ ਹੋ।
ਧੀਏ, ਪਹਿਲਾਂ ਤੇ ਇਹ ਕੰਮ ਕਰਦੇ ਸੀ, ਐਵੇਂ ਥੋੜੀ ਐਡਾ ਵੱਡਾ ਮਹਿਲ ਖੜਾ ਕਰ ਲਿਆ।
ਕਿਹੜਾ ਮਹਿਲ? ਇਹ ਮਹਿਲ ਕਹਿਣ ਡਈ ਆ? ਇਹ ਮਹਿਲ ਨਾ ਮੇਰੇ ਬੰਦੇ ਨੇ ਕੀਤਾ ਹੈ। ਤੇ ਜਦੋਂ ਮੈਂ ਵਿਆਹੀ ਆਈ ਸੀ ਨਾ, ਕੀ ਸੀ ਤੁਹਾਡੇ ਕੋਲ? ਇੱਕ ਕਮਰਾ ਜਿਹਾ ਸੀ, ਉਹ ਵੀ ਕੱਚਾ, ਤੇ ਪੋਚੇ ਮਾਰਦੇ ਸੀ। ਤੇ ਅੱਜ ਮੈਨੂੰ ਗੱਲਾਂ ਕਰਨ ਡਏ ਹੋ, ਮਹਿਲ ਖੜਾ ਕੀਤਾ, ਮਹਿਲ ਖੜਾ ਕੀਤਾ।
ਮੰਮੀ, ਇਹ ਤੁਸੀਂ ਕੀ ਬੋਲਣ ਦੇ ਦਾਦਾ ਦਾਦੀ ਨੂੰ?
ਕੀ ਬੋਲਣ ਡਈ ਆ ਮੈਂ?
ਥੋੜਾ ਹਲੀਮੀ ਨਾਲ ਬੋਲੋ, ਤੁਹਾਡੇ ਤੋਂ ਵੱਡੇ ਨੇ, ਥੋੜਾ ਲਿਹਾਜ਼ ਤੇ ਕਰ ਲਓ ਉਹਨਾਂ ਦੀ ਉਮਰ ਦਾ।
ਤੇ ਮੈਂ ਵੀ ਤੇਰੇ ਤੋਂ ਵੱਡੀ ਐ, ਤੇ ਆਰਾਮ ਨਾਲ ਗੱਲ ਕਰ ਮੇਰੇ ਨਾਲ। ਆਇਆ ਵੱਡਾ ਸਿਆਣਾ ਮੈਨੂੰ ਸਮਝਾਉਣ ਵਾਸਤੇ।
ਸਿਆਣਾ ਮੰਮੀ ਤੁਹਾਨੂੰ ਹੋਣ ਦੀ ਲੋੜ ਹੈ, ਨਾ ਕਿ ਸਾਨੂੰ, ਜਿੱਦਾਂ ਤੁਸੀਂ ਦਾਦਾ ਦਾਦੀ ਨਾਲ ਬਿਹੇਵ ਕਰਨ ਦੇ ਜੇ।
ਕੀ ਕਰਨ ਡਈ ਆ ਮੈਂ? ਕੀ ਕਰਦੀ ਪਈ ਆ?
ਮੰਮੀ, ਅਜੇ ਬਿਲਕੁਲ ਸਹੀ ਕਹਿਣ ਡਿਆ।
ਕੀ ਸਹੀ ਕਹਿਣ ਡਿਆ ਵੇ? ਦੱਸ।
ਮੰਮੀ, ਉਹਨੇ ਸਾਰੀਆਂ ਗੱਲਾਂ ਸਹੀ ਕਿਹਾ, ਅਸੀਂ ਬਚਪਨ ਤੋਂ ਦੇਖਣ ਦੇ ਤੁਹਾਨੂੰ।
ਚੁੱਪ ਕਰ ਜੋ ਪੁੱਤਰ, ਇਹ ਗੱਲਾਂ ਸੁਣ ਸੁਣ ਕੇ ਸਾਡੇ ਕੰਨ ਪੱਕ ਗਏ ਆ। ਇਹ ਵੀ ਤੇ ਸਾਡੀ ਧੀਆਂ ਵਰਗੀ ਆ। ਜੇ ਸਾਡੀ ਧੀ ਹੁੰਦੀ ਤੇ ਸਾਨੂੰ ਆਹ ਗੱਲਾਂ ਨਾ ਸੁਣਨੀਆਂ ਪੈਂਦੀਆਂ।
ਚੁੱਪ ਕਰੋ, ਹਰੇ ਸਾਡੇ ਕਰਮਾਂ ਵਿੱਚ ਧੀ ਦਾ ਸੁੱਖ ਹੈ ਹੀ ਨਹੀਂ।
ਕੀ ਕਹਿੰਦੇ ਪਏ ਹੋ? ਧੀ ਧੀਆਂ ਵਰਗੀ, ਪਰ ਮੈਂ ਤੁਹਾਡੀ ਧੀ ਨਹੀਂ। ਨਾਲੇ ਮੇਰੀ ਗੱਲ ਸੁਣੋ, ਫਟਾਫਟ ਦੱਸੋ ਕੀ ਖਾਣਾ ਜੇ, ਤੇ ਮੈਂ ਨਾ ਆਪਣੇ ਪੇਕੇ ਜਾਣਾ ਹੈ, ਆਪਣੀ ਭਤੀਜੀ ਨੂੰ ਦੇਖਣ। ਤੁਹਾਡੇ ਸਰਾਂਦੇ ਨਹੀਂ ਮੈਂ ਬੈਠੇ ਰਹਿਣਾ ਤੇ ਤੁਹਾਡੀਆਂ ਗੱਲਾਂ ਸੁਣਨ ਵਾਸਤੇ। ਮੈਨੂੰ ਫਟਾਫਟ ਦੱਸ ਦਿਓ, ਬਹੁਤੀ ਗੱਲ ਹੈ, ਮੈਂ ਖਿਚੜੀ ਬਣਾ ਦੇਣੀ ਨੇ, ਮੂੰਗੀ ਧੋਤੀ ਦਾਲ ਰਾਤ ਦੀ ਬਣੀ ਹੋਈ ਜੇ, ਤੇ ਫੁਲਕੇ ਲਾ ਕੇ ਮੈਂ ਚਲੀ ਜੰਨੀ ਆ, ਆਪੇ ਹੀ ਖਾ ਲੈਣਾ ਧੀਆਂ ਵਰਗੀ।
ਧੀਏ, ਆ ਭਤੀਜੀ ਤੇਰੀ ਨੂੰ ਤੇ ਮਹੀਨਾ ਹੋ ਗਿਆ ਹੋਈ ਨੂੰ ਹੈ, ਤੇ ਤੂੰ ਕਹਿੰਦੀ ਮੈਂ ਅੱਜ ਚੱਲੀ ਆ।
ਤੁਹਾਨੂੰ ਕੀ ਲੈਣਾ ਦੇਣਾ? ਮੈਂ ਜਦੋਂ ਮਰਜ਼ੀ ਆਵਾਂ, ਜਦੋਂ ਮਰਜ਼ੀ ਜਾਵਾਂ। ਭਤੀਜੀ ਮੇਰੀ ਹੈ, ਪੇਕੇ ਮੇਰੇ ਹੈ, ਮਾਂ ਮੇਰੀ ਹੈ, ਮੈਂ ਆਪੇ ਚਲੀ ਜਾਵਾਂਗੀ। ਮੈਨੂੰ ਤੁਹਾਡੇ ਕੋਲ ਪਰਮਿਸ਼ਨ ਲੈਣ ਦੀ ਲੋੜ ਨਹੀਂ ਕਿ ਮੈਂ ਚੱਲੀ ਐ। ਤੇ ਤੁਹਾਡੀ ਰੋਟੀ ਬਣਾ ਜੰਨੀ ਐ ਤੇ ਚੁੱਪ ਕਰਕੇ ਖਾ ਲੈਣਾ।
ਖਾ ਲੀਆਂ ਜੇ ਰੋਟੀਆਂ ਨੂੰਹ ਦੇ ਹੱਥ ਦੀਆਂ? ਮੈਂ ਤੁਹਾਨੂੰ ਇਸੇ ਕਰਕੇ ਕਹਿੰਦੀ ਸੀ ਕਿ ਮੈਂ ਤੁਹਾਨੂੰ ਰੋਟੀ ਬਣਾ ਦਿੰਦੀ ਆ, ਪਰ ਨਹੀਂ, ਤੁਹਾਨੂੰ ਪਤਾ ਨਹੀਂ ਨੂੰਹ ਦੇ ਹੱਥਾਂ ਦੀ ਰੋਟੀਆਂ ਕਿੰਨੀਆਂ ਕੁ ਚੰਗੀਆਂ ਲੱਗਦੀਆਂ ਨੇ।
ਭਲੀਏ ਲੋਕੇ, ਤੈਨੂੰ ਮੈਂ ਕੀ ਕਹਾਂ, ਖਲੋਤਾ ਤੇ ਤੇਤੋਂ ਜਾਂਦਾ ਨਹੀਂ ਹੈ। ਹਾਂ ਨਾ, ਮੇਰੇ ਕੋਲ ਦਸ ਰੁਪਏ ਹੈਗੇ ਆ, ਮੈਂ ਆਪੇ ਬਾਹਰੋਂ ਖਾ ਲੂੰ।
ਕੰਮ ਕਰੀ ਜੋ, ਮੁੱਕਦਾ ਹੀ ਨਹੀਂ ਘਰ ਦੇ ਵਿੱਚ ਇਹਨਾਂ ਨੂੰ, ਬਸ ਵਿਹਲਿਆਂ ਬਹਿ ਕੇ ਖਾਣਾ ਪੀਣਾ ਹੀ ਆਉਂਦਾ। ਦੇਖੀ ਹਾਂ, ਹੁਣ ਦੁੱਧ ਰੱਖ ਕੇ ਚੱਲੀ ਨਾ, ਪਿੱਛੇ ਘਰ ਨਹੀਂ ਨਾ ਹੋਣਾ, ਚੱਬੜ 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 ਕਰਕੇ ਇਹਨਾਂ ਨੇ ਦੁੱਧ ਪੀ ਜਾਣਾ। ਅੱਗ ਲੱਗੇ ਫੁਲਕੇ ਦੇਖਾਂ ਬਣੇ ਹੋਏ ਥੋੜੇ ਜਿਹੇ। ਲੈ ਰੋਟੀ ਵੀ ਖਾ ਲਈ ਹੈ। ਹਾਂਜੀ, ਦੱਸੋ ਤੁਸੀਂ ਕੀ ਕਹਿੰਦੇ ਹੋ?
ਮੰਮੀ, ਗੁੱਸਾ ਨਾ ਕਰਿਓ, ਪਰ ਜੋ ਤੁਸੀਂ ਦਾਦੇ ਦਾਦੀ ਨਾਲ ਕਰਦੇ ਜੇ ਨਾ, ਇਹ ਬਿਲਕੁਲ ਸਹੀ ਨਹੀਂ ਆ।
ਚੁੱਪ ਕਰਕੇ ਬਹਿ ਜਾ, ਜੋ ਕਰਦੇ ਆ ਸਹੀ ਨਹੀਂ ਕਰਦੇ ਪਏ। ਤੂੰ ਲੈਣਾ ਦੇਣਾ ਕੁਛ? ਪੱਲਾ ਮੈਨੂੰ ਇਹ ਦੱਸ, ਖਿਚੜੀ ਉਹਨਾਂ ਵਾਸਤੇ ਮੈਂ ਬਣਾ ਚੱਲੀ ਆ ਤੇ ਦੋ ਫੁਲਕੇ ਡੱਬੇ 'ਚ ਪਏ ਹੋਏ ਆ, ਉਹ ਆਪੇ ਖਾ ਲੈਣਗੇ। ਤੇ ਤੁਹਾਨੂੰ ਮੈਂ ਨਾ ਪੈਸੇ ਦੇ ਦੇਣੀ ਆ, ਤੁਸੀਂ ਕੁਲਚਾ ਖਾਣਾ ਜਾਂ ਪੂੜੀ ਖਾਣੀ ਜ-
ਪਹਿਲਾਂ ਛੱਡੋ ਕੁਲਚੇ ਕਲਚਿਆਂ ਨੂੰ, ਆ ਦਾਦੂ ਦਾਦੀ ਨੂੰ ਜਿਹੜਾ ਤੁਸੀਂ ਕੰਮ ਦਾ ਮਿਹਣਾ ਮਾਰਨ ਦੇ ਸੀ ਨਾ, ਤੇ ਦਾਦੂ ਜਿਹੜਾ ਕੰਮ ਕਰਦੇ ਨੇ ਉਹ ਤੁਹਾਡੀ ਵਜ੍ਹਾ ਦੇ ਨਾਲ ਕਰਦੇ ਨੇ, ਨਹੀਂ ਤਾਂ ਉਹਨਾਂ ਦੀ ਕੋਈ ਉਮਰ ਨਹੀਂ ਹੈ ਕੰਮ ਕਾਰ ਕਰਨ ਦੀ ਹੁਣ।
ਕਿਉਂ, ਉਹ ਕਮਾਈ ਮੈਨੂੰ ਲਿਆ ਕੇ ਦੇਣ ਦੇ ਆ ਜਾਂ ਮੈਂ ਉਹਨਾਂ ਦੀ ਕਮਾਈਆਂ ਤੋਂ ਬੈਠੀ ਹੋਈ ਆ? ਦੱਸ।
ਮੰਮੀ, ਉਹ ਘਰ ਦੇ ਵੱਡੇ ਨੇ। ਮੰਮੀ, ਪਰਿਵਾਰ ਇਸ ਲਈ ਹੁੰਦਾ ਕਿਉਂਕਿ ਦੁੱਖ ਸੁੱਖ 'ਚ ਆਪਾਂ ਉਹਨਾਂ ਦੇ ਨਾਲ ਖੜੇ ਰਹੀਏ।
ਤੇਰਾ ਕੀ ਮਤਲਬ ਹੈ? ਉਹਨਾਂ ਨੂੰ ਭਰਾਵਾ, ਜਦੋਂ ਦੀ ਮੈਂ ਘਰ ਚ ਆਈ ਹਾਂ ਨਾ, ਦੁੱਖ ਹੀ ਦੁੱਖ ਹੈ, ਸੁੱਖ ਕੋਈ ਵੀ ਨਹੀਂ। ਅੰਨਾਂ ਨੂੰ ਭਾਵੇਂ ਕਿ ਦੇਸੀ ਘਿਓ ਦੀਆਂ ਲੁੱਚੀਆਂ ਖਵਾ ਦੇ, ਅੰਨਾਂ ਨੇ ਫੇਰ ਕੋਈ ਨਾ ਕੋਈ ਨੁਕਤਾ ਚੀਨੀ ਕਰ ਹੀ ਦੇਣੀ ਹੈ। ਐਸ ਕਰਕੇ ਉਹਨਾਂ ਦੰਦ ਦੁੰਦ ਨਹੀਂ ਨਾ ਹੈਗੇ, ਖਿਚੜੀ ਹੀ ਸਹੀ ਰਹਿੰਦੀ ਹੈ ਤੇ ਜਾਂ ਮੂੰਗੀ ਧੋਤੀ ਦਾਲ।
ਮੰਮੀ, ਜੇ ਦਾਦਾ ਦਾਦੀ ਦੇ ਮੂੰਹ 'ਚ ਜ਼ਬਾਨ ਹੁੰਦੀ ਨਾ, ਤੇ ਸ਼ਾਇਦ ਤੁਸੀਂ
ਕੀ ਕੀ ਤੁਸੀਂ ਬੋਲ, ਅੰਦਰ ਕਿਉਂ ਦੱਬ ਗਿਆ ਮੈਂ?
ਕੁਛ ਨਹੀਂ ਮੰਮੀ, ਉਹ ਕਹਿੰਦਾ ਵੀ ਸਾਡੀ ਵੀ ਜੇ ਭੂਆ ਹੁੰਦੀ ਤੇ।
ਭੂਆ? ਕਿਹੜੀ ਭੂਆ? ਚੁੱਪ ਕਰ ਜਾ, ਚੰਡ ਨਾ ਖਾਲੀ ਮੂੰਹ ਤੇ। ਤੁਹਾਡੀਆਂ ਜਿਹੜੀਆਂ ਜ਼ੁਬਾਨਾਂ ਚੱਲਦੀਆਂ ਪਈਆਂ ਵਾ, ਮੈਨੂੰ ਸਭ ਪਤਾ ਵਾ ਮੈਂ ਕੀ ਕਰਨਾ ਤੇ ਕੀ ਨਹੀਂ ਕਰਨਾ। ਨਾਸ਼ਤਾ ਕਰਨਾ ਹੋਏਗਾ ਤੇ ਕਰ ਲੈਣਾ, ਨਹੀਂ ਕਰਨਾ ਹੋਏ ਤੁਸੀਂ ਭੁੱਖੇ ਰਹੋ। ਜਾਓ ਦਾਦਾ ਦਾਦੀ ਕੋਲ ਬਹਿ ਜਾਓ, ਦਾਦੀ ਨੂੰ ਕਹਿ ਦਿਓ ਤੁਹਾਨੂੰ ਰੋਟੀ ਬਣਾ ਦਿੰਦੀ ਹੈ ਤੇ ਜੋ ਮਰਜ਼ੀ ਖਾਓ, ਦਫਾ ਹੋਵੋ।
ਮੰਮੀ, ਗੁੱਸਾ ਨਾ ਕਰੋ,
ਕੀ ਗੁੱਸਾ ਨਾ ਕਰਾਂ?
ਗੱਲ ਤੇ ਸੁਣੋ।
ਸੁਣਾ।
ਮੰਮੀ, ਸਾਨੂੰ ਇਹ ਦੱਸੋ ਚੱਲੇ ਕਿੱਥੇ ਜੇ ਤੁਸੀਂ?
ਚੱਲੀ ਆ ਤੇਰੀ ਨਾਨੀ ਘਰ, ਤੇਰੀ ਮਾਮੀ ਘਰ। ਕੁੜੀ ਨਹੀਂ ਆਈ, ਉਹਨੂੰ ਦੇਖਣ ਚੱਲੀ ਹੋ।
ਮਾਮੇ ਦੀ ਕੁੜੀ ਦੇਖਣ ਚੱਲੇ ਜੇ ਤੁਸੀਂ?
ਹਾਂਜੀ।
ਸਾਡੀ ਭੈਣ?
ਕਿਹੜੀ ਭੈਣ? ਕਿਹਦੀ ਭੈਣ?
ਤੇ ਮੰਮੀ, ਸਾਡੀ ਭੈਣ ਹੀ ਹੋਈ ਉਹ।
ਮੈਂ ਚੁੱਪ ਕਰ ਜਾ।
ਤੇਰੀ ਭੈਣ ਤੇਰੀ ਭੈਣ ਲਾਇਆ, ਕੋਈ ਭੈਣ ਭੂਣ ਨਹੀਂ।
ਮੰਮੀ, ਮਾਮੇ ਘਰ ਕੁੜੀ ਹੋਈ ਆ, ਸਾਡੇ ਗੁੱਟ ਖਾਲੀ ਰਹਿੰਦੇ ਆ।
ਤੇ ਮੈਨੂੰ ਤੇ ਚਾਅ ਹੀ ਬੜਾ ਸੀਗਾ।
ਖਾਲੀ ਰਹਿਣ ਦੇ, ਬੰਨ ਦੇਵਾਂਗੀ ਮੈਂ ਤੁਹਾਨੂੰ, ਤੁਹਾਡੀ ਮਾਂ ਬੈਠੀ ਹੈ, ਭੈਣ ਬਣ ਜਾਂਗੀ ਰੱਖੜੀ ਟਿੱਕੇ ਵਾਲੇ ਦਿਨ। ਨਾਮ ਨਾ ਲਈ ਉਹਨਾਂ ਦਾ। ਕੁੜੀ ਹੋਈ ਐ ਇੱਥੇ, ਭੈਣ ਲੱਭਣ ਲੱਗ ਪਿਆ ਆਪਣੀ ਤੋਂ। ਰਾਣਾ ਬਾਬਾ ਦੋਨੇ ਨੇ ਤੁਹਾਨੂੰ ਦੋਨਾਂ ਨੂੰ ਬੜਾ ਚਾਅ ਆਂਡਿਆ, ਸਾਡੀ ਭੂਆ ਹੁੰਦੀ, ਸਾਡੀ ਭੈਣ ਹੁੰਦੀ, ਅਸੀਂ ਰੱਖੜੀ ਬਣਾਵਾਂਗੇ। ਰਾਣਾ ਬਈਓ ਰੱਖੜੀ ਬਣਵਾਣੀ ਤੁਸੀਂ ਜਿਹੜੀ। ਮੰਮੀ, ਮੰਮੀ ਕਿੱਥੇ ਗਏ ਸਾਰੇ ਜਾਣੇ, ਨਜ਼ਰ ਹੀ ਨਹੀਂ ਆਣ ਡੇ।
ਨਹੀਂ ਆ ਗਈ ਆ, ਹੌਸਲਾ ਕਰ ਲੈ, ਦੋ ਮਿੰਟ ਬੋਲੀ ਜਾਨੀ ਆ।
ਲੈ ਹੌਸਲਾ ਤੁਸੀਂ ਆਉਂ ਕਹਿੰਦੇ, ਪਤਾ ਬਾਹਰ ਕਿੰਨੀ ਗਰਮੀ ਹੈਗੀ ਆ।
ਹੈ ਮੇਰਾ ਪੋਤਾ ਆ ਗਿਆ। ਕਦੋਂ
ਮਾਂ ਜਾਈ ਮਾਂ ਨੇ ਡੀਕਣਾ।
ਤੇ ਚੱਲ ਬਹਿ ਜਾ। ਹੋਰ ਸੁਣਾ, ਠੀਕ ਹੈ ਸਾਰਾ?
ਹਾਂ ਬਹੁਤ ਵਧੀਆ, ਬਹੁਤ ਵਧੀਆ।
ਪਾਣੀ ਪੂਣੀ ਪੀਣਾ ਮੰਗਾਵਾਂ?
ਨਹੀਂ ਨਹੀਂ ਪਾਣੀ ਨਹੀਂ ਪੀਣਾ, ਮੈਂ ਪੀ ਕੇ ਆਈ ਸੀ।
ਕੀ ਹੋਇਆ ਈ? ਬੜਾ ਮੂੰਹ ਜਿਹਾ ਬਣਾਇਆ ਈ, ਬੜਾ ਗੁੱਸੇ 'ਚ ਹੈ, ਕੀ ਗੱਲ ਹੈ?
ਮੰਮੀ ਇਹ ਤੁਸੀਂ ਚੁੱਪ ਹੀ ਕਰ ਜਾਓ। ਸਵੇਰ ਦਾ ਉਹਨਾਂ ਨੇ ਸਿਆਪਾ ਪਾਇਆ ਹੋਇਆ ਸੀ ਇਹ ਦੋਨਾਂ ਬੁੱਢਾ ਬੁੱਢੀ ਨੇ।
ਓ ਕਾਹਦਾ ਸਿਆਪਾ ਪਾਤਾ ਹੁਣ ਇਹਨਾਂ ਨੇ?
ਬਸ ਅਖਬਾਰ ਫੜ ਕੇ ਬੈਠਾ ਰਹਿੰਦਾ ਵੈ ਤੇ ਚੌਵੀ ਘੰਟੇ ਉਹੀ ਪੜ੍ਹੀ ਜਾਂਦਾ, ਪਤਾ ਨਹੀਂ ਪਾਗਲ ਹੋ ਗਿਆ ਵਾ। ਮੈਨੂੰ ਕਦੀ ਇਹ ਚੀਜ਼ ਬਣਾ ਦੇ, ਸਾਨੂੰ ਭੁੱਖ ਲੱਗੀ ਉਹ ਕਰ ਦੇ। ਤੇ ਮੈਂ ਵੀ ਫਿਰ ਕਿਹਾ ਹੀ ਆ, ਮੈਂ ਕਿਹਾ ਖਿਚੜੀ ਬਣਾ ਚੱਲੀ ਆ ਤੇ ਦੋ ਫੁਲਕੇ ਬਣੇ ਹੋਏ ਆ, ਖਾ ਲੈਣਾ ਆਪੇ। ਇਹ ਮੇਰੇ ਮੁੰਡੇ ਦੇਖ ਲੈ, ਕੋਡੀਓਂ ਨਹੀਂ ਕੰਮੇ। ਜਦੋਂ ਵੀ ਸਾਥ ਦੇਣਾ ਨਾ ਦਾਦਾ ਦਾਦੀ ਦਾ, ਫਿਰ ਮੈਨੂੰ ਵੱਡਾ ਕੀ ਕਹਿੰਦਾ, ਵੱਡਾ ਤੇ ਬਾਅਦ ਚੋਂ ਬੋਲੇ, ਛੋਟਾ ਕੀ ਕਹਿੰਦਾ, ਤੁਸੀਂ ਮੰਮੀ ਦਾਦੇ ਨੂੰ ਬੋਲਦੇ ਕਿਸ ਤਰ੍ਹਾਂ ਜੇ, ਇਸ ਤਰ੍ਹਾਂ ਬੋਲਣਾ ਜੇ। ਮੈਂ ਕਿਹਾ ਚੁੱਪ ਕਰ ਜਾ, ਤੂੰ ਮੈਨੂੰ ਸਿਖਾਣਾ ਈ ਕਿ ਮੈਂ ਕਿੱਦਾਂ ਬੋਲਣਾ ਤੇ ਕਿੱਦਾਂ ਨਹੀਂ ਬੋਲਣਾ। ਅੰਨੀ ਬਕਵਾਸ ਕਰਦੇ ਈ, ਮੁੰਡੇ ਆ ਮੇਰੇ ਮੁੰਡੇ।
ਪੁੱਤ ਤੇਰੇ ਤੋਂ ਉਹਨਾਂ ਨੂੰ ਪੈਰ ਧੋ ਧੋ ਕੇ ਪੀਣੇ ਚਾਹੀਦੇ ਸੀ। ਤੂੰ ਉਹਨਾਂ ਨੂੰ ਹੀਰਿਆਂ ਵਰਗੇ ਦੋ ਪੁੱਤ ਜੰਮ ਕੇ ਦਿੱਤੇ ਆ ਪੁੱਤ।
ਪੈਰ ਤੇ ਉਹ ਵੀ ਮੇਰੇ, ਭੁੱਲ ਜਾਓ।
ਕਿਉਂ?
ਦੋਨੇ ਉਹਨਾਂ ਦੇ ਹੀ ਸਕੇ ਜੇ, ਮੇਰਾ ਨਹੀਂ ਕੋਈ ਸਕਾ।
ਵੇਖਾਂ ਸਕੇ ਆ ਨਾ, ਸਕਿਆਂ ਨੇ ਕੀ ਕਰਨਾ, ਤੇਰੇ ਹੀ ਸਕੇ ਰਹਿਣਾ ਚਾਹੀਦਾ ਉਹਨਾਂ ਨੂੰ।
ਮਨ ਤੇ
ਆ ਵੇਖਾਂ ਮੇਰੀ ਨੇ ਧੀ ਜੰਮ ਕੇ ਰੱਖੀ ਓ, ਤੇ ਤੂੰ ਪੁੱਤ ਜੰਮ ਕੇ ਨਹੀਂ ਕਦਰ ਕਰਾਉਣ ਡਈ, ਤੂੰ ਧੀ ਜੰਮ ਕੇ ਕਰਾਉਣ ਲੱਗੀ ਓ।
ਕੀ ਕਰਾਂ, ਇੱਕੋ ਹੀ ਚਾਅ ਚੜਿਆ, ਸਾਡੀ ਭੂਆ ਹੁੰਦੀ, ਸਾਡੀ ਭੂਆ ਹੁੰਦੀ, ਲੈ ਸਾਡੀ ਤੇ ਭੈਣ ਆ ਗਈ ਐ ਮਾਮੇ ਘਰ। ਮੈਂ ਕਿਹਾ ਬਹਿ ਜਾਵੇ ਆਰਾਮ ਨਾਲ, ਭੈਣ ਭੈਣ ਲਾਇਆ, ਭੂਆ ਭੂਆ ਲਾਈ ਹੋਈ ਓ। ਬਥੇਰਾ ਖਾਧਾ ਸਿਰ ਮੈਂ ਉਹਨਾਂ ਦਾ, ਪਰ ਸਮਝਦੇ ਕਿ ਨਹੀਂ ਕੁਛ, ਤੇ ਮੈਂ ਕੀ ਕਰਾਂ।
ਨਹੀਂ, ਐ ਨਹੀਂ ਕਦਰ ਕੁਦਰ ਪਾਉਂਦੇ ਹੁੰਦੇ ਆ।
ਸਹੀ ਕਹਿੰਦੇ ਵੇ ਮਾਸੀ ਜੀ ਤੁਸੀਂ। ਪਤਾ ਨਹੀਂ ਮੇਰੀ ਮਾਂ ਨੇ ਵੀ ਕੀ ਸੋਚਿਆ ਸੀ ਮੇਰਾ, ਜੇ ਉੱਥੇ ਵਿਆਹ ਕਰ ਛੱਡਿਆ ਮੇਰਾ।
ਨਹੀਂ, ਇਹਨੂੰ ਬਤੇਰਾ ਸਮਝਾਇਆ ਸੀ, ਪਹਿਲੇ ਸਾਰਾ ਕੁਝ ਵੇਖ ਭਾਲ ਲੈ। ਨਹੀਂ, ਠੀਕ ਨੇ ਬੰਦੇ, ਬੜੇ ਵਧੀਆ ਨੇ ਬੰਦੇ ਬੜੇ। ਸਾਰਾ ਦਿਨ ਕੁੜੀ ਨੂੰ ਨੌਕਰਾਣੀ ਬਣਾ ਕੇ ਰੱਖਿਆ ਹੋਇਆ ਉਹਨਾਂ ਨੇ।
ਨਹੀਂ, ਉਦੋਂ ਤੇ ਚੰਗੇ ਹੀ ਤਾਂ ਹੀ ਕੀਤਾ ਵਾ, ਜੇ ਪਤਾ ਲੱਗਦਾ ਤੇ ਮੈਂ ਪਾਗਲ ਸਾਂ ਉੱਥੇ ਦਿੰਦੀ ਹੈਂ।
ਲੈ ਨਾ, ਉਦੋਂ ਚੰਗੇ ਸੀ ਤੇ ਹੁਣ ਉਹਨਾਂ ਨੂੰ ਕੀ ਸਲਾਬਾ ਖਾ ਗਿਆ?
ਉਹ ਬਾਅਦ ਚ ਹੀ ਬਿਮਾਰੀਆਂ ਪੈਂਦੀਆਂ।
ਮੰਮੀ, ਸਾਰੀਆਂ ਗੱਲਾਂ ਛੱਡੋ, ਮੈਂ ਅੱਗੇ ਕਲਪ ਕੇ ਆਈ ਆ ਘਰੋਂ, ਤੇ ਨਾਲੇ ਮੈਨੂੰ ਦੱਸੋ ਭਤੀਜੀ ਹੋਈ ਮੇਰੇ ਘਰ।
ਤੇਰੇ ਘਰ ਹੋਈ
ਚੁੱਪ ਕਰ ਮਾਸੀ, ਤੂੰ ਤੂੰ ਨਾ ਬਹੁਤਾ ਬੋਲਿਆ ਕਰ, ਤੇ ਸਾਡੇ ਘਰ ਹੀ ਹੋਈ ਹੈ।
ਘਰ ਚ ਹੋਈ ਤੇ ਇਹੀ ਨੀ ਕਹਿਣਾ ਮੇਰੇ ਘਰ ਹੀ ਹੋਈ ਹੈ, ਸਾਡੇ ਘਰ ਹੀ ਹੋਈ ਹੈ।
ਚੱਲ ਮਾਸੀ, ਮੰਮੀ ਛੱਡ ਮਾਸੀ ਦੀਆਂ ਗੱਲਾਂ ਤੂੰ।
ਤੇ ਹੁਣ ਪੁੱਛਦੀ ਪਈ ਉਹ ਦਵਾਂ ਕੀ
ਮੰਮੀ ਛੱਡ ਮਾਸੀ ਦੀ ਗੱਲ ਤੂੰ। ਦੱਸੋ ਹੁਣ ਮੈਂ ਕੀ ਪਾਵਾਂ ਸਗਨ ਉਹਨੂੰ? ਜੇ ਕਿਤੇ ਮੇਰਾ ਹੁੰਦਾ ਨਾ ਭਤੀਜਾ ਤੇ ਮੈਂ ਢੋਲ ਵਾਜਿਆਂ ਨਾਲ ਆਣਾ ਸੀ, ਐ ਸੋਨੇ ਦੀ ਚੀਜ਼ ਬਣਾ ਕੇ ਨਾਲ ਲਿਆਣਾ ਸੀ। ਪਤਾ ਕਿੰਨਾ ਸਮਾਨ ਮੈਂ ਦੇ ਕੇ ਜਾਣਾ, ਇਹਨੂੰ ਕੀ ਹੁਣ ਦੇਣਾ ਵਾ ਮੈਂ?
ਤੈਨੂੰ? ਮੈਂ ਉਦੋਂ ਮੈਂ ਵੀ ਨਹੀਂ ਸੀ ਵੜਨ ਦੇਣਾ, ਮੈਂ ਵੀ ਆਖਣਾ ਚੱਲ ਗੱਜ ਵੱਜ ਕੇ ਆ।
ਹਾਂ,
ਹੁਣ ਤੂੰ ਕੀ ਦੇਣਾ ਈ? ਛੱਡ, ਪੰਜ ਸੌ ਰੁਪਇਆ ਸ਼ਗਨ ਪਾ ਦੇ ਤੇ ਜਾ, ਬਹੁਤ ਆ, ਬੜਾ ਆ,
ਪੰਜ ਸੌ ਪਾ ਨਾ। ਚੱਲ ਠੀਕ ਹੈ। ਨਾਲੇ ਮੈਨੂੰ ਦੱਸੋ, ਉਹਦੀ ਭੈਣ ਆਈ ਸੀ, ਮਾਸੀ ਅੰਦਰ ਬੈਠੀ ਹੋਈ ਹੈ, ਲਿਆਈ ਕੁਛ ਜਾਂ ਨਹੀਂ ਲਿਆਈ?
ਘਰ ਲਿਆਈ ਆ ਪੰਜੀਰੀ, ਦੋ ਪੀਪੇ ਬਣਾਏ ਸੂ ਕੱਲ ਅਗਲੀ ਨੇ।
ਹੈ?
ਹੋਰ ਤੇ ਤੂੰ ਵੀ ਲੈ ਜੀ, ਅੱਧ- ਪੰਜ ਕਿਲੋ ਇਹਨੂੰ ਹੀ ਪਾ ਦਿਆ ਜੀ ਪੀਪੇ 'ਚ।
ਅੱਛਾ,
ਉਹੀ ਪੀਪੇ ਦਾ ਖਾਲੀ ਇੱਕ ਕਰਕੇ ਨਾ ਇਹਨੂੰ ਦੇ ਦਿਆ ਜੇ।
ਮੈਂ ਨਹੀਂ ਲਿਜਾਂਦੀ। ਡਾਲਡੇ ਘਿਓ ਦੀ ਦੇ ਦਿੱਤੀ ਹੋਣੀ ਉਹਦੀ ਭੈਣ ਨੇ, ਉਹਨਾਂ ਨੇ ਦੇਸੀ ਘਿਓ ਦੀਆਂ ਬਣਾਉਣੀਆਂ, ਤੇ ਆਪਣੇ ਘਰੋਂ ਜੇ ਬਣਾਓਗੇ ਨਾ ਤੇ।
ਨਹੀਂ ਕੁਛ ਨੇ ਗੱਲ ਤੇ ਪੂਰੀ ਸੁਣ ਲਿਆ ਕਰ, ਪਹਿਲੇ ਬੋਲਣਾ ਸ਼ੁਰੂ ਹੋ ਜਾਣੀ ਹੈ। ਡਾਲਡਾ ਇੱਥੇ ਰਿਫਾਈਨਡ ਦੀ ਵੀ ਨਹੀਂ ਬਣੀ, ਕੋਈ ਵੀ ਨਹੀਂ ਬਣੀ। ਅਗਲੀ ਕਹਿੰਦੀ ਮੇਰੇ ਕੋਲ ਪੰਜ ਸੌ ਰੁਪਈਆ ਲੈ ਲਓ ਤੇ ਸਮਾਨ ਲਿਆਓ ਤੇ ਬਣਾ ਲਓ।
ਤੇ ਬਣਾ ਲਓ।
ਸੱਚੀ ਮੰਮੀ?
ਆਹੋ, ਸਵਾਹ।
ਫਿਰ ਤੁਸੀਂ ਬਣਾਈ? ਬਣਾਈ ਹੀ ਨਾ,
ਪੰਜ ਸੌ ਦਾ ਕੀ ਲਿਆਵਾਂ ਤੇ ਕੀ ਛੱਡਾਂ?
ਰਹਿਣ ਦੇ।
ਉਹ ਤੇਰੀ ਮਾਸੀ ਨੇ ਆਪੇ ਜਵਾਬ ਦੇ ਦਿੱਤਾ ਉਹਨਾਂ ਨੂੰ, ਮੈਂ ਨਹੀਂ ਕੋਈ ਗੱਲ ਕੀਤੀ।
ਇਹ ਵਧੀਆ ਕੀਤਾ ਈ ਮਾਸੀ। ਮੇਰੀ ਗੱਲ ਸੁਣ ਮੰਮੀ, ਹੁਣ ਬਣਾਈ ਵੀ ਨਾ, ਨਾਲੇ ਸਵਾ ਮਹੀਨੇ ਦੀ ਹੋ ਗਈ ਆ, ਉੱਤੋਂ ਗਰਮੀ ਪਤਾ ਕਿੰਨੀ ਪੈਣ ਡਈ ਆ। ਬਸ ਤੇ ਆਪ ਕੰਮ ਨਾ ਕਰੀ ਤੇ ਉਹਦੇ ਕੋਲ ਕਰਵਾ ਹੁਣ।
ਨਾ ਮੈਂ ਕਾਹਦਾ ਕੰਮ ਕਰਨਾ, ਮੇਰੇ ਦੁਖਦੇ ਗੋਡੇ। ਮਾਸੀ ਤੇਰੀ ਆਈ ਹੈ ਚਾਰ ਦਿਨ ਰਹਿਣ ਵਾਸਤੇ, ਇਹ ਕੰਮ ਕਰਨ ਵਾਸਤੇ ਨਹੀਂ ਆਈ ਹੋਈ, ਉਹਨੇ ਵੀ ਨਹੀਂ ਕਰਨਾ।
ਤੂੰ ਵੀ ਆ ਜਾ, ਮੈਂ ਤੇ ਕਹਿੰਦੀ ਆ ਦੋ ਦਿਨ।
ਉਹਨੇ ਮੈਂ ਨਹੀਂ ਆਣਾ। ਮੰਮੀ ਦੇਖ ਲੈ ਆਪਣੀ ਨੂੰਹ ਦਾ ਹਾਲ, ਹਜੇ ਤੇ ਉਹਨੇ ਕੁੜੀ ਜੰਮੀ ਐ ਤੇ ਇੰਨੀ ਆਕੜ ਆ ਉਹਦੇ ਵਿੱਚ। ਜੇ ਕਿਤੇ ਮੁੰਡਾ ਜੰਮਦੀ ਨਾ ਤੇ ਸਾਡੀ ਬਾਤ ਹੀ ਨਾ ਪੁੱਛੇ। ਉਹਨੂੰ ਨਹੀਂ ਪਤਾ ਲੱਗਦਾ ਕਿ ਉਹਦੀ ਨਨਾਣ ਆਈ ਐ, ਕਿਤੇ ਮੈਂ ਬਾਹਰ ਹੀ ਆ ਜਾਵਾਂ।
ਮੇਰੀ ਗੱਲ ਸੁਣੋ, ਕੁੜੀ ਉੱਥੋਂ ਤੁਰ ਕੇ ਆਈ ਹੈ, ਸਾਰਿਆਂ ਨੂੰ ਪਤਾ ਲੱਗ ਜਾਂਦਾ ਕੁੜੀ ਆਈ ਹੈ ਘਰ। ਉਹਨੂੰ ਅੰਦਰ ਬੈਠੀ ਨੂੰ ਅਜੇ ਤੱਕ ਨਹੀਂ ਪਤਾ ਲੱਗਾ?
ਨਾ ਤੁਹਾਨੂੰ ਵੀ ਤਾਂ ਪਤਾ ਲੱਗਾ, ਤੁਸੀਂ ਤਾਂ ਹੀ ਆਏ ਸੀ ਵੀ ਆਵਾਜ਼ ਆਉਣ ਡਈ ਮੰਜੂ ਦੀ, ਤਾਂ ਹੀ ਤੁਸੀਂ ਆਏ।
ਉਹ ਕਦਰ ਨਹੀਂ ਹੈਗੀ,
ਉਹਨੂੰ ਵੀ ਸੁਣਦਾ ਪਿਆ ਵਾ, ਉਹਦੇ ਕੰਨ ਬੌਲੇ ਨਹੀਂ ਆ, ਉਹ ਸੁਣਦੀ ਪਈ ਆ। ਉਹ ਕੇਸਲੀ ਬਣੀ ਕੇਸਲੀ।
ਚੱਲ ਮੰਮੀ,
ਜਾਣ ਕੇ ਬਣੀ ਹੋਈ ਹੈ। ਨਹੀਂ ਸਮਝਿਆ ਕਰ ਗੱਲ ਨੂੰ, ਉਹ ਜਾਣ ਕੇ ਬਣੀ ਆ।
ਚੱਲ ਮਾਸੀ, ਚੱਲ ਮਾਸੀ, ਸਾਰੇ ਮੰਮੀ ਗੱਲਾਂ ਛੱਡ ਤੂੰ। ਮੈਨੂੰ ਦੱਸ, ਇਹਦੀ ਭੈਣ ਨੂੰ ਤੇ ਤੁਸੀਂ ਕੱਢਤਾ ਘਰੋਂ ਬਾਹਰ, ਤੇ ਮਾਸੀ ਨੂੰ ਕਦੋਂ ਕੱਢਣਾ ਈ?
ਨਹੀਂ, ਮੇਰੀ ਸੁਣ ਗੱਲ, ਵੇਖ ਨਿੱਕਾ ਜਿਹਾ ਬੱਚਾ ਸਾਰੀ ਰਾਤ ਜਾਗਦਾ ਹੀ ਤੇ ਤੰਗ ਕਰਦਾ ਹੀ, ਸਾਰੀ ਰਾਤ ਚੁੱਕ ਚੁੱਕ ਕੇ ਬਹਿਣਾ ਉਹਨੂੰ।
ਹੂੰ
ਜੇ ਭੈਣ ਕੋਲ ਤੇ ਬੈਠਾ ਨਹੀਂ ਜਾਣਾ, ਜੇ ਕੋਈ ਰੱਖਦੀ ਵੀ ਹੈ ਨਾ ਕਿਸੇ ਨੂੰ ਆਪਣੇ ਕੋਲ ਬੱਚਾ ਸਾਂਭਣ ਵਾਸਤੇ, ਤੇ ਉਹਨੇ ਮੋਟੇ ਨੋਟ ਮਹੀਨੇ ਦੇ ਲੈਣੇ ਐ।
ਹਾਂ,
ਤੇ ਜਦੋਂ ਫ੍ਰੀ ਚ ਸਰਦਾ ਪਿਆ ਤੇ ਕਿਉਂ ਨਾ ਸਾਰੀਏ, ਪੈਸੇ ਬਚਾਈਏ।
ਇਹ ਗੱਲ ਸਹੀ ਹੈ ਤੇ ਮੈਂ ਸੋਚਿਆ ਹੀ ਨਹੀਂ।
ਹਾਂ, ਚੰਗਾ ਸਾਂਭੀ ਜਾਏ, ਸਾਨੂੰ ਕੀ ਲੱਗੇ।
ਅਸੀਂ ਦੋਵੇਂ ਭੈਣਾਂ ਰੱਜ ਕੇ ਸੌਂਦੀਆਂ, ਓਦਾਂ ਸਾਡਾ ਸੌਣਾ ਹਰਾਮ ਹੋ ਜਾਣਾ ਈ।
ਹਾਂ,
ਇਹ ਵੀ ਗੱਲ ਸਹੀ। ਚੱਲ ਹੁਣ ਛੱਡ ਤੇ ਚੱਲ ਆਓ, ਉਹਨੂੰ ਸਗਨ ਪਾਵਾਂ।
ਚੱਲ ਪਾਇਆ ਉਹਨੇ ਤੇ।
ਤੁਸੀਂ ਵੀ ਨਾਲ ਆਓ ਨਾ।
ਚੱਲ ਮੈਂ ਵੀ ਚੱਲਦੀ ਆ ਮੈਂ।
ਨਹੀਂ, ਮੇਰੀ ਵੀ ਗੱਲ ਸੁਣ ਭੈਣ, ਹਜੇ ਤੇ ਰੱਬ ਦੀ ਦਇਆ ਨਾਲ ਕੁੜੀ ਹੋਈ ਆ ਹੈ ਤੇ ਉਹ ਮਾਨ ਨਹੀਂ।
ਆਹ
ਜੇ ਮੰਜੂ ਕਿਤੇ ਪੁੱਤ ਜੰਮ ਦਿੰਦੀ ਨਾ, ਇਹਨੇ ਤੇ ਤੁਹਾਨੂੰ ਟਿਕਣ ਨਹੀਂ ਸੀ ਦੇਣਾ।
ਇਹ ਇਹਦੀਆਂ ਅੱਡੀਆਂ ਨਹੀਂ ਥੱਲੇ ਲੱਗਣੀਆਂ, ਇਹਨੇ ਟੱਪਦੀ ਰਹਿਣਾ ਸੀ।
ਹਾਂ, ਸਹੀ ਗੱਲ ਜੇ।
ਹਾਂ,
ਚਲੋ ਆ ਜਾਓ ਹੁਣ,
ਉਹ ਇਹਦੀ ਮਾਂ, ਇਹਦੀ ਇਹਦੀ ਮਾਸੀ ਨਹੀਂ ਸੀ।
ਉਹ ਵੀ ਨਹੀਂ ਮਾਣ।
ਚਲੋ ਹੁਣ ਚਲੋ।
ਚਲ ਆ ਜਾਓ।
ਓਏ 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 ਓਏ, ਕੀ ਹੋਇਆ? ਕੀ ਹੋਇਆ? ਕੀ ਹੋਇਆ?